ਸਤਿ ਸ੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਆਪ ਸਭ ਦਾ ਸਵਾਗਤ ਹੈ ਇਸ ਨਵੀਂ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਚੀਜ਼ ਬਾਰੇ ਜੋ ਹਰ ਕਿਸੇ ਦੇ ਘਰ ਵਿੱਚ ਮਿਲਦੀ ਹੈ, ਪਰ ਉਸ ਦੀ ਅਸਲੀ ਤਾਕਤ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਮਾਚਿਸ ਦੀ ਡੱਬੀ ਦੀ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਮਾਚਿਸ ਦੀ ਡੱਬੀ ਤਾਂ ਸਿਰਫ ਅੱਗ ਲਾਉਣ ਲਈ ਕੰਮ ਆਉਂਦੀ ਹੈ, ਪਰ ਅਸਲ ਵਿੱਚ ਇਸ ਛੋਟੀ ਜਿਹੀ ਡੱਬੀ ਵਿੱਚ ਬੜਾ ਵੱਡਾ ਰਾਜ਼ ਛੁਪਿਆ ਹੋਇਆ ਹੈ। ਵਾਸਤੂ ਸ਼ਾਸਤਰ, ਜੋਤਿਸ਼ ਤੇ ਪੁਰਾਣੀਆਂ ਲੋਕ ਕਹਾਣੀਆਂ ਵਿੱਚ ਮਾਚਿਸ ਨੂੰ ਬਹੁਤ ਖਾਸ ਥਾਂ ਦਿੱਤੀ ਗਈ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਵੇਖਾਂਗੇ ਕਿ ਮਾਚਿਸ ਦੀ ਡੱਬੀ ਨਾਲ ਜੁੜੇ ਕਿਹੜੇ ਕਿਹੜੇ ਉਪਾਅ ਹਨ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਚੰਗੇ ਬਦਲਾਅ ਲਿਆ ਸਕਦੇ ਹੋ। ਇਹ ਸਿਰਫ ਧਾਰਮਿਕ ਵਿਸ਼ਵਾਸ ਹੀ ਨਹੀਂ, ਸਗੋਂ ਲੋਕਾਂ ਦੇ ਤਜਰਬੇ ਵੀ ਨੇ। ਨਜ਼ਰ ਲੱਗਣ ਦਾ ਵਿਸ਼ਵਾਸ। ਦੋਸਤੋ, ਸਾਡੇ ਪੰਜਾਬੀ ਘਰਾਂ ਵਿੱਚ, ਇੱਥੋਂ ਤੱਕ ਕਿ ਪੂਰੇ ਭਾਰਤ ਵਿੱਚ ਇਹ ਵਿਸ਼ਵਾਸ ਹੈ ਕਿ ਨਜ਼ਰ ਇੱਕ ਹਕੀਕਤ ਹੈ। ਤੁਸੀਂ ਅਕਸਰ ਸੁਣਿਆ ਹੋਵੇਗਾ, ਬੱਚੇ ਨੂੰ ਨਜ਼ਰ ਲੱਗ ਗਈ, ਘਰ ਦਾ ਸੁੱਖ ਚੈਨ ਖਰਾਬ ਹੋ ਗਿਆ, ਨਜ਼ਰ ਆ ਗਈ, ਜਾਂ ਕਾਰੋਬਾਰ ਚੰਗਾ ਚੱਲ ਰਿਹਾ ਸੀ, ਕਿਸੇ ਦੀ ਬੁਰੀ ਨਜ਼ਰ ਲੱਗ ਗਈ। ਅਸਲ ਵਿੱਚ ਦੋਸਤੋ, ਇਹ ਸਿਰਫ ਵਿਸ਼ਵਾਸ ਹੀ ਨਹੀਂ ਹੈ, ਇਹ ਲੋਕਾਂ ਦੇ ਤਜਰਬੇ ਹਨ। ਕਈ ਵਾਰੀ ਬੰਦਾ ਸੋਚਦਾ ਹੈ ਕਿ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੱਕਦਮ ਹਾਲਤ ਬਦਲ ਗਈ। ਇਸ ਦਾ ਕਾਰਨ ਕਈ ਵਾਰ ਬੁਰੀ ਨਜ਼ਰ ਵੀ ਮੰਨਿਆ ਜਾਂਦਾ ਹੈ। ਮਾਚਿਸ ਦੀ ਡੱਬੀ ਨਾਲ ਨਜ਼ਰ ਤੋਂ ਬਚਾਅ ਦਾ ਉਪਾਅ। ਹੁਣ ਅਸੀਂ ਗੱਲ ਕਰੀਏ ਮਾਚਿਸ ਦੀ ਡੱਬੀ ਨਾਲ ਨਜ਼ਰ ਹਟਾਉਣ ਦੇ ਸਧਾਰਨ ਤੇ ਆਸਾਨ ਤਰੀਕੇ ਦੀ। ਕਦਮ 1, ਮਾਚਿਸ ਦੀ ਡੱਬੀ ਵਿੱਚੋਂ 7 ਤੀਲੀਆਂ ਕੱਢੋ। ਕਦਮ 2, ਜਿਸ ਬੰਦੇ ਨੂੰ ਨਜ਼ਰ ਲੱਗੀ ਹੋਵੇ, ਚਾਹੇ ਬੱਚਾ ਹੋਵੇ, ਵੱਡਾ ਹੋਵੇ ਜਾਂ ਪੂਰਾ ਪਰਿਵਾਰ, ਉਸ ਦੇ ਸਿਰ ਤੋਂ ਇਹ ਤੀਲੀਆਂ ਉਲਟੀ ਦਿਸ਼ਾ ਵਿੱਚ 7 ਵਾਰ ਘੁਮਾਓ। ਕਦਮ 3, ਇਹ ਕਰਦਿਆਂ ਮਨ ਵਿੱਚ ਵਾਹਿਗੁਰੂ ਦਾ ਨਾਮ ਜਾਪੋ ਜਾਂ ਆਪਣੀ ਧਰਮ ਅਨੁਸਾਰ ਕੋਈ ਵੀ ਮੰਤਰ। ਕਦਮ 4, ਹੁਣ ਉਹ 7 ਤੀਲੀਆਂ ਲੈ ਕੇ ਅੱਗ ਵਿੱਚ ਸਾੜ ਦਿਓ, ਜਿਵੇਂ ਚੁੱਲ੍ਹੇ ਵਿੱਚ, ਲੋਹੇ ਦੇ ਭਾਂਡੇ ਵਿੱਚ ਜਾਂ ਮੋਮਬੱਤੀ ਦੀ ਲੌ ਤੇ। ਮੰਨਿਆ ਜਾਂਦਾ ਹੈ ਕਿ ਜਿਵੇਂ ਹੀ ਉਹ ਤੀਲੀਆਂ ਸੜਦੀਆਂ ਹਨ, ਉਸ ਬੰਦੇ ਜਾਂ ਘਰ ਤੇ ਲੱਗੀ ਬੁਰੀ ਨਜ਼ਰ ਵੀ ਸੜ ਕੇ ਖਤਮ ਹੋ ਜਾਂਦੀ ਹੈ। ਬੱਚਿਆਂ ਲਈ ਖਾਸ। ਦੋਸਤੋ, ਅਕਸਰ ਛੋਟੇ ਬੱਚਿਆਂ ਨੂੰ ਸਭ ਪਿਆਰ ਨਾਲ ਵੇਖਦੇ ਹਨ। ਕਈ ਵਾਰ ਉਹਨਾਂ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ। ਤੁਸੀਂ ਵੇਖਦੇ ਹੋਵੋਗੇ ਕਿ ਬੱਚਾ ਇੱਕਦਮ ਰੋਣਾ ਸ਼ੁਰੂ ਕਰ ਦਿੰਦਾ ਹੈ, ਖਾਣਾ ਛੱਡ ਦਿੰਦਾ ਹੈ ਜਾਂ ਬੇਚੈਨ ਹੋ ਜਾਂਦਾ ਹੈ। ਇਹੋ ਜਿਹੇ ਸਮੇਂ ਤੇ ਮਾਵਾਂ ਜਾਂ ਦਾਦੀਆਂ, ਨਾਨੀਆਂ ਅਕਸਰ ਇਹੀ ਉਪਾਅ ਕਰਦੀਆਂ ਹਨ, ਮਾਚਿਸ ਦੀ 7 ਤੀਲੀਆਂ ਲੈ ਕੇ ਬੱਚੇ ਦੇ ਸਿਰ ਤੋਂ 7 ਵਾਰ ਘੁਮਾਉਣਾ ਅਤੇ ਫਿਰ ਅੱਗ ਵਿੱਚ ਸਾੜ ਦੇਣਾ। ਘਰ ਲਈ ਨਜ਼ਰ ਉਤਾਰਨਾ। ਸਿਰਫ ਬੱਚਿਆਂ ਹੀ ਨਹੀਂ, ਕਈ ਵਾਰ ਪੂਰੇ ਘਰ ਤੇ ਵੀ ਨਜ਼ਰ ਲੱਗ ਜਾਂਦੀ ਹੈ।
ਉਦਾਹਰਨ ਵਜੋਂ ਘਰ ਵਿੱਚ ਸਭ ਕੁਝ ਚੰਗਾ ਚੱਲ ਰਿਹਾ ਸੀ, ਪਰ ਅਚਾਨਕ ਲੜਾਈ ਝਗੜੇ ਵਧਣ ਲੱਗ ਪਏ, ਪੈਸਾ ਆਉਂਦਾ ਹੀ ਖਰਚ ਹੋ ਜਾਂਦਾ ਹੈ ਜਾਂ ਘਰ ਵਿੱਚ ਬਿਮਾਰੀ ਵੱਧ ਜਾਂਦੀ ਹੈ। ਐਸੇ ਵੇਲੇ ਮਾਚਿਸ ਦੀਆਂ 11 ਤੀਲੀਆਂ ਲੈ ਕੇ ਪੂਰੇ ਘਰ ਦੇ ਆਲੇ ਦੁਆਲੇ ਘੁਮਾਓ ਤੇ ਫਿਰ ਉਹਨਾਂ ਨੂੰ ਅੱਗ ਵਿੱਚ ਸਾੜ ਦਿਓ। ਇਸ ਨਾਲ ਮੰਨਿਆ ਜਾਂਦਾ ਹੈ ਕਿ ਘਰ ਤੇ ਪਈ ਬੁਰੀ ਨਜ਼ਰ ਉਤਰ ਜਾਂਦੀ ਹੈ। ਧਾਰਮਿਕ ਪੱਖ। ਮਾਚਿਸ ਦੀ ਤੀਲੀ ਜਦੋਂ ਸੜਦੀ ਹੈ ਤਾਂ ਉਹ ਅੱਗ ਬਣ ਜਾਂਦੀ ਹੈ। ਸਾਡੇ ਧਰਮ ਵਿੱਚ ਅੱਗ ਨੂੰ ਹਮੇਸ਼ਾ ਸ਼ੁੱਧਤਾ ਦਾ ਪ੍ਰਤੀਕ ਮੰਨਿਆ ਗਿਆ ਹੈ। ਜਿਵੇਂ ਹਵਨ ਵਿੱਚ, ਅਰਦਾਸ ਵਿੱਚ ਜਾਂ ਕਿਸੇ ਵੀ ਪੂਜਾ ਵਿੱਚ ਅੱਗ ਦਾ ਵਰਤਾਅ ਹੁੰਦਾ ਹੈ। ਇਸੇ ਕਰਕੇ ਮਾਚਿਸ ਦੀ ਤੀਲੀ ਨਾਲ ਨਜ਼ਰ ਹਟਾਉਣਾ ਇੱਕ ਸੌਖਾ ਪਰ ਸ਼ਕਤੀਸ਼ਾਲੀ ਤਰੀਕਾ ਮੰਨਿਆ ਜਾਂਦਾ ਹੈ। ਨਤੀਜਾ। ਦੋਸਤੋ, ਇਹ ਸੀ ਮਾਚਿਸ ਦੀ ਡੱਬੀ ਨਾਲ ਨਜ਼ਰ ਤੋਂ ਬਚਾਅ ਦਾ ਉਪਾਅ। ਇਹ ਸੌਖਾ ਵੀ ਹੈ, ਘਰ ਵਿੱਚ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ ਅਤੇ ਇਸ ਦੇ ਲਈ ਵੱਡੇ ਖਰਚੇ ਦੀ ਲੋੜ ਨਹੀਂ। ਘਰ ਦਾ ਮਾਹੌਲ ਤੇ ਨਕਾਰਾਤਮਕ ਊਰਜਾ। ਦੋਸਤੋ, ਹਰ ਘਰ ਵਿੱਚ ਕਦੇ ਨਾ ਕਦੇ ਤਣਾਅ, ਲੜਾਈ ਝਗੜੇ ਜਾਂ ਬੇਚੈਨੀ ਵੱਧ ਜਾਂਦੀ ਹੈ। ਕਈ ਵਾਰ ਸਭ ਕੁਝ ਠੀਕ ਹੋਣ ਦੇ ਬਾਵਜੂਦ ਮਨ ਨਹੀਂ ਲੱਗਦਾ, ਘਰ ਵਿੱਚ ਠੰਡਾ ਠੰਡਾ ਮਾਹੌਲ ਬਣ ਜਾਂਦਾ ਹੈ। ਬਜ਼ੁਰਗ ਕਹਿੰਦੇ ਹਨ ਕਿ ਇਹ ਸਾਰਾ ਕੁਝ ਘਰ 'ਚ ਬਸੀ ਨਕਾਰਾਤਮਕ ਊਰਜਾ, ਨੈਗੇਟਿਵ ਐਨਰਜੀ ਕਰਕੇ ਹੁੰਦਾ ਹੈ। ਅਤੇ ਇਸ ਨੈਗੇਟਿਵਿਟੀ ਨੂੰ ਦੂਰ ਕਰਨ ਲਈ ਸਭ ਤੋਂ ਸੌਖਾ ਤਰੀਕਾ ਹੈ ਮਾਚਿਸ ਦੀ ਡੱਬੀ ਦਾ ਉਪਾਅ। ਉਪਾਅ ਕਰਨ ਦਾ ਤਰੀਕਾ। ਕਦਮ 1, ਇੱਕ ਨਵੀਂ ਮਾਚਿਸ ਦੀ ਡੱਬੀ ਲਵੋ। ਕਦਮ 2, ਘਰ ਦੇ ਹਰ ਕਮਰੇ ਵਿੱਚ ਜਾਓ। ਕਦਮ 3, ਉਸ ਕਮਰੇ ਵਿੱਚ ਇੱਕ ਤੀਲੀ ਜਗਾ ਕੇ ਬੁਝਾ ਦਿਓ। ਕਦਮ 4, ਜਿਹੜੀ ਤੀਲੀ ਬੁਝੇਗੀ, ਉਹ ਤੀਲੀ ਉਸ ਕਮਰੇ ਦੇ ਕਿਸੇ ਕੋਨੇ ਵਿੱਚ ਰੱਖ ਦਿਓ। ਮੰਨਿਆ ਜਾਂਦਾ ਹੈ ਕਿ ਜਿਵੇਂ ਹੀ ਉਹ ਤੀਲੀ ਬੁਝਦੀ ਹੈ, ਉਸ ਦੇ ਨਾਲ ਉਸ ਕਮਰੇ ਦੀ ਨਕਾਰਾਤਮਕ ਊਰਜਾ ਵੀ ਖਤਮ ਹੋ ਜਾਂਦੀ ਹੈ। ਉਦਾਹਰਨ, ਕਈ ਵਾਰ ਘਰ ਵਿੱਚ ਬਿਨਾਂ ਕਾਰਨ ਝਗੜੇ ਹੁੰਦੇ ਹਨ, ਬੱਚੇ ਪੜ੍ਹਾਈ ਵਿੱਚ ਧਿਆਨ ਨਹੀਂ ਲਾਉਂਦੇ, ਬਿਮਾਰੀਆਂ ਵੱਧ ਜਾਂਦੀਆਂ ਹਨ ਜਾਂ ਬੰਦੇ ਦਾ ਮਨ ਘਰ ਵਿੱਚ ਟਿਕਦਾ ਨਹੀਂ। ਜੇ ਐਸੇ ਸਮੇਂ ਇਹ ਉਪਾਅ ਕੀਤਾ ਜਾਵੇ, ਤਾਂ ਮਾਹੌਲ ਹੌਲੀ-ਹੌਲੀ ਬਦਲਣਾ ਸ਼ੁਰੂ ਹੋ ਜਾਂਦਾ ਹੈ। ਧਾਰਮਿਕ ਪੱਖ। ਸਾਡੇ ਧਰਮ ਵਿੱਚ ਮੰਨਿਆ ਜਾਂਦਾ ਹੈ ਕਿ ਅੱਗ ਹੀ